ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਨੂੰ ਤੁਸੀਂ ਬਹੁਤ ਵੱਡੇ ਪੱਧਰ ਤੇ ਸਪੋਰਟ ਕੀਤੀ ਆ। ਅਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਤਿੰਨ ਪਿੰਡ ਸੀਗੇ ਜੀ, ਪਿੰਡ ਰਾਦਲਕੇ, ਪਿੰਡ ਰਾਮ ਸਿੰਘ ਵਾਲਾ ਤੇ ਝੁੱਗੀਆਂ ਪੀਰ ਬਖਸ਼। ਅਸੀਂ ਤਰਨਤਾਰਨ ਸਾਹਿਬ ਵਾਲਾ ਪਾਸਾ ਸੀ ਜਿਹੜਾ ਦਰਿਆ ਦਾ, ਉਹਨੂੰ ਗੋਦ ਲਿਆ ਸੀ ਜੀ। ਗੁਰੂ ਸਾਹਿਬ ਦੀ ਕਿਰਪਾ ਨਾਲ ਤਿੰਨੇ ਪਿੰਡਾਂ ਦੀ ਜਿੰਨੀ ਪੈਲੀ ਸੀਗੀ ਜੀ, ਜਿਹੜੇ ਤਰਨਤਾਰਨ ਸਾਹਿਬ ਵਾਲਾ ਪਾਸਾ ਸੀਗਾ ਜੀ। ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ 3 ਮਹੀਨੇ ਲਗਾਤਾਰ ਟਰੈਕਟਰ ਚੱਲੇ ਜੀ, 3 ਮਹੀਨੇ ਲਗਾਤਾਰ 30-30, 40-40, 50-50, 60-60 ਵੀ ਟਰੈਕਟਰ ਚੱਲੇ। ਐਡਾ ਵੱਡਾ ਮੋਰਚਾ ਉਸ ਇਲਾਕੇ ਦੇ ਵਿੱਚ, ਮਤਲਬ ਸਾਨੂੰ ਮਾਣ ਵਾਲੀ ਗੱਲ ਆ ਵੀ ਸਾਨੂੰ ਗੁਰੂ ਸਾਹਿਬ ਨੇ ਇੰਨੀ ਤਾਕਤ ਦਿੱਤੀ, ਤੁਸੀਂ ਸਾਨੂੰ ਸਪੋਰਟ ਕੀਤੀ ਵੀ ਅਸੀਂ ਐਡਾ ਵੱਡਾ ਮੋਰਚਾ ਫਤਿਹ ਕਰ ਸਕੇ ਜੀ। ਔਰ ਉਹਦੇ ਵਿੱਚ ਵੱਖ-ਵੱਖ ਥਾਵਾਂ ਤੋਂ ਸੰਗਤਾਂ ਨੇ ਸਹਿਯੋਗ ਕੀਤਾ, ਜਿੱਦਾਂ ਆਪਾਂ ਘਰ ਵੀ ਬਣਾ ਰਹੇ ਹਾਂ, ਕੁਝ ਕੈਸ਼ ਜਿਹੜੀ ਕਿਸਾਨਾਂ ਤੱਕ ਮਦਦ ਪਹੁੰਚੀ, ਕੁਝ ਇਲੈਕਟ੍ਰੋਨਿਕ ਚੀਜ਼ਾਂ ਦੀ ਸੇਵਾ ਪਹੁੰਚੀ, ਜਿਵੇਂ ਵਾਸ਼ਿੰਗ ਮਸ਼ੀਨਾਂ, ਸਿਲਾਈ ਮਸ਼ੀਨਾਂ, ਸਾਈਕਲ, ਇੱਦਾਂ ਦੀਆਂ ਸੇਵਾਵਾਂ ਕਰਨ ਦੀ ਕੋਸ਼ਿਸ਼ ਕੀਤੀ। ਔਰ ਬਹੁਤ ਵੱਡੇ ਪੱਧਰ ਤੇ ਲਗਾਤਾਰ ਸੇਵਾ ਚੱਲ ਵੀ ਰਹੀ ਹੈ ਜੀ। ਅੱਜ ਵੀ ਆਪਣੀ ਟੀਮ ਪਿੰਡ ਤੂਤ ਗੁਰੂ ਘਰ ਦੇ ਵਿੱਚ ਆ ਜੀ, ਕਿਤੇ ਦੋ ਟਰੈਕਟਰ, ਕਿਤੇ ਚਾਰ ਟਰੈਕਟਰ ਇੱਦਾਂ ਲਾ ਕੇ ਜਿਹੜਾ ਕੰਮ ਨਿਬੇੜ ਰਹੇ ਨੇ, ਕਿਉਂਕਿ ਜਿਹੜੇ ਕਿਸਾਨਾਂ ਦੀ ਪੈਲੀ ਹੁਣ ਬੱਤ ਆਈ ਆ, ਬੱਤਰ ਆਈ ਆ, ਉਹਨੂੰ ਹੁਣ ਪੱਧਰ ਕੀਤਾ ਜਾ ਰਿਹਾ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ। ਪਹਿਲਾਂ ਸਾਡੀ ਜ਼ਰੂਰੀ ਬੇਨਤੀ ਸੰਗਤ ਜੀ ਇਹ ਆ ਜੀ, ਅਸੀਂ ਉਹ ਤਿੰਨ ਚਾਰ ਪੰਜ ਪਿੰਡ ਨੇ ਜੀ, ਪੰਜ ਪਿੰਡਾਂ ਦੇ ਵਿੱਚ ਚਾਹੁੰਦੇ ਹਾਂ ਜੀ ਅਸੀਂ ਵੀ ਜਿਹੜਾ ਯੂਰੀਆ ਜਿਹੜਾ ਵੰਡਣਾ ਜੀ, ਅਸੀਂ ਤੁਹਾਡੇ ਤੋਂ ਸਹਿਯੋਗ ਇਹ ਮੰਗਦੇ ਹਾਂ ਜੀ ਵੀ 2000 ਕਿੱਲੇ ਦਾ ਯੂਰੀਆ ਜਿਹੜਾ ਆਪਾਂ ਵੰਡਣਾ, ਤੁਹਾਡੇ ਨਗਰ ਨਿਵਾਸੀਆਂ ਤੋਂ ਸਹਿਯੋਗ ਸਾਡਾ ਇਹ ਆ ਵੀ ਆਪ ਜੀ ਯੂਰੀਆ ਦੇ ਵਿੱਚ ਜ਼ਰੂਰ ਸਪੋਰਟ ਕਰੋ। ਆਪ ਜੀ ਯੂਰੀਆ ਖੁਦ ਲੈ ਕੇ ਆਉਣਾ ਤਾਂ ਅਸੀਂ ਤੁਹਾਨੂੰ ਐਡਰੈਸ ਦੇਵਾਂਗੇ, ਤੁਸੀਂ ਖੁਦ ਉੱਥੇ ਲੈ ਕੇ ਆਓ, ਆਪਾਂ ਉੱਥੇ ਕਿਸਾਨ ਬੁਲਾਵਾਂਗੇ ਮੌਕੇ ਤੇ, ਤੁਸੀਂ ਸਿੱਧਾ ਕਿਸਾਨਾਂ ਨੂੰ ਵੰਡ ਸਕਦੇ ਹੋ। ਜੇਕਰ ਆਪ ਜੀ ਕੋਲ ਨਹੀਂ ਸਮਾਂ ਤਾਂ ਤੁਸੀਂ ਸਾਡੀ ਟੀਮ ਦੀ ਜ਼ਿੰਮੇਵਾਰੀ ਲਾ ਸਕਦੇ ਹੋ। ਅਸੀਂ ਤੁਹਾਡੇ ਤੋਂ ਬਹੁਤ ਵੱਡੇ ਪੱਧਰ ਤੇ ਸਹਿਯੋਗ ਮੰਗਦੇ ਹਾਂ। ਜਿੱਥੇ ਤੁਸੀਂ ਸਾਨੂੰ ਡੀਜ਼ਲ 'ਚ ਸਹਿਯੋਗ ਕੀਤੀ, ਜਿੱਥੇ ਤੁਸੀਂ ਮਾਇਆ 'ਚ ਸਹਿਯੋਗ ਕੀਤਾ, ਜਿੱਥੇ ਤੁਸੀਂ ਹਰ ਇੱਕ ਚੀਜ਼ ਦੇ ਵਿੱਚ ਸਾਡੇ ਨਾਲ ਖੜ੍ਹੇ। ਅੱਜ ਜਿਹੜਾ ਯੂਰੀਏ ਦੀ ਸਖਤ ਕਰਕੇ ਜ਼ਰੂਰਤ ਆ, ਜਿਹੜੇ ਕਿਸਾਨ ਲੋੜਵੰਦ ਨੇ, ਅਸੀਂ ਚਾਹੁੰਦੇ ਹਾਂ ਉਹ ਜਿਹੜੀ ਸੇਵਾਵਾਂ ਨਿਭਾਈਆਂ ਜਾਣ। ਤੇ ਇੱਕ ਜ਼ਰੂਰੀ ਜਿਹੜੀ ਬੇਨਤੀ ਪਹਿਲਾਂ ਅਸੀਂ ਕਰ ਦਈਏ, ਉਦੋਂ ਬਾਅਦ ਤੁਹਾਨੂੰ ਅਸੀਂ ਸਾਰਾ ਪਰਿਵਾਰ ਵੀ ਮਿਲਾਵਾਂਗੇ। ਅਸੀਂ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚੋਂ ਇਹ ਵੀਡੀਓ ਤੁਹਾਡੇ ਅੱਗੇ ਸਾਂਝੀ ਕਰ ਰਹੇ ਹਾਂ, ਤੁਸੀਂ ਸ਼ੇਅਰ ਵੀ ਕਰ ਦਿਓ। ਇੱਕ ਜ਼ਰੂਰੀ ਜਿਹੜੀਆਂ ਆਵਾਜ਼ ਤੁਹਾਡੇ ਤੱਕ ਪਹੁੰਚਾਉਣੀ ਹੈ ਅਸੀਂ। ਦੇਖੋ, ਸਾਨੂੰ ਸਪੋਰਟ ਤਾਂ ਬਹੁਤ ਸੰਗਤਾਂ ਨੇ ਕੀਤੀ ਹੈ, ਜਿਨ੍ਹਾਂ ਦੀ ਗਿਣਤੀ ਉਹ ਕੋਈ ਨਹੀਂ ਹੈਗੀ ਜੀ, ਸਾਡੇ ਕੋਲੇ ਕੋਈ ਗਿਣਤੀ ਨਹੀਂ। ਪਰ ਅਸੀਂ ਕੁਝ ਕੁ ਨਗਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਸਪੋਰਟ ਕੀਤੀ, ਜਿਵੇਂ ਕਿ ਪਿੰਡ ਲਾਡੇਵਾਲ, ਜੋ ਕਿ ਅਮਰਗੜ੍ਹ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਪੈਂਦਾ ਜੀ, ਉਸ ਨਗਰ ਵੱਲੋਂ 1 ਲੱਖ ਰੁਪਏ ਦੀ ਸੇਵਾ ਕੀਤੀ ਗਈ ਸੀ। ਅਸੀਂ ਧੰਨਵਾਦ ਕਰਦੇ ਹਾਂ ਸਮੂਹ ਨਗਰ ਨਿਵਾਸੀਆਂ ਦਾ। ਅਤੇ ਦੂਸਰਾ ਨਗਰ ਹੈਗਾ ਜੀ ਪਿੰਡ ਰਾਏਪੁਰ ਰਾਈਆਂ, ਅਮਲੋਹ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਜੀ, ਸ਼੍ਰੀ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ ਤੋਂ ਸਹਿਯੋਗ ਜਿਹੜਾ ਪਹੁੰਚਿਆ ਸੀਗਾ ਜੀ। ਅਸੀਂ ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ ਜੀ। 87,000 ਰੁਪਏ ਦਾ ਸਹਿਯੋਗ, ਜਿਨ੍ਹਾਂ ਨੇ ਹੜ੍ਹ ਪ੍ਰਭਾਵਿਤ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ ਉਹਨਾਂ ਦੇ ਵਿੱਚ ਸਹਿਯੋਗ ਕੀਤਾ, ਅਸੀਂ ਨਗਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਉਸ ਤੋਂ ਅੱਗੇ ਪਿੰਡ ਹੈਗਾ ਜੀ ਪਿੰਡ ਅਜੀਤਵਾਲ, ਜ਼ਿਲ੍ਹਾ ਮੋਗਾ ਤੋਂ NRI ਵੀਰਾਂ ਦਾ ਦਿਲੋਂ ਧੰਨਵਾਦ, ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ।
ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ 3,25,000 ਰੁਪਏ ਦੀ ਸੇਵਾ ਕੀਤੀ, ਜਿਹੜੀਆਂ ਹੜ੍ਹ ਪ੍ਰਭਾਵਿਤ ਇਲਾਕੇ ਦੀਆਂ ਸੇਵਾਵਾਂ ਨੇ ਜੀ। ਉਸ ਤੋਂ ਅੱਗੇ ਪਿੰਡ ਹੈਗਾ ਹਾਕਮ ਵਾਲਾ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਤੋਂ ਅਸੀਂ ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ 50,000 ਰੁਪਏ ਦੀ ਸੇਵਾ ਜਿਹੜੀ ਕੀਤੀ। ਅਸੀਂ ਦਿਲੋਂ ਇਹਨਾਂ ਨਗਰਾਂ ਦੇ ਧੰਨਵਾਦੀ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ। ਉਸ ਤੋਂ ਬਾਅਦ ਅੱਗੇ ਹੈਗਾ ਜੀ ਪਿੰਡ, ਮਾਫ ਕਰਨਾ, ਪਿੰਡ ਢੱਡੇਵਾੜੀ, ਤਹਿਸੀਲ ਜ਼ਿਲ੍ਹਾ ਮਲੇਰਕੋਟਲਾ, 69,000 ਰੁਪਏ ਦੀ ਸੇਵਾ। ਅਸੀਂ ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ, ਦਾਨੀ ਸੱਜਣਾਂ ਦਾ ਧੰਨਵਾਦ ਕਰਦੇ ਹਾਂ ਜੀ। ਉਸ ਤੋਂ ਅੱਗੇ ਪਿੰਡ ਹੈਗਾ ਜੀ ਮਲਕਾਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਤੋਂ ਸੰਗਤ ਨੇ ਸਹਿਯੋਗ ਕੀਤਾ। ਜਿਹੜਾ ਮਲਕਾਣਾ ਪਿੰਡ ਦੀ ਸਮੂਹ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ। ਦੋ ਵਾਰੀ ਸੇਵਾ ਇਸ ਨਗਰ ਵੱਲੋਂ ਸਾਡੇ ਕੋਲੇ ਪਹੁੰਚੀ ਆ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ। ਜਿਹੜਾ ਪਹਿਲਾਂ ਵੀ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਇਹਨਾਂ ਵੀਰਾਂ ਵੱਲੋਂ ਬਹੁਤ ਵੱਡਾ ਸਹਿਯੋਗ ਸਾਡੇ ਕੋਲੇ ਪਹੁੰਚਿਆ ਸੀ ਤੇ ਹੁਣ ਵੀ ਇਹ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਸਪੋਰਟ ਕਰਕੇ ਗਏ ਸੀ, 1,80,000 ਰੁਪਏ ਦੀ ਜਿਹੜੀ ਸੇਵਾ ਕਰਕੇ ਗਏ ਸੀ। ਅਸੀਂ ਪਹਿਲਾਂ ਤਾਂ ਸਮੂਹ ਨਗਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਸਹਿਯੋਗ ਸੰਸਥਾ ਨੂੰ ਕੀਤਾ। ਅਸਲ ਜਿਹੜਾ ਉਹ ਕਾਰਜ ਆ ਜੀ ਸੰਗਤ ਜੀ, ਉਹ ਕਾਰਜ ਤਾਂ ਬਹੁਤ ਵੱਡਾ ਜੀ, ਕਿਉਂਕਿ ਉਹਦੇ ਵਿੱਚ ਤਾਂ ਮੈਨੂੰ ਲੱਗਦਾ 200-300 ਪਿੰਡਾਂ ਨੇ, 400-500 ਪਿੰਡਾਂ ਨੇ ਸਹਿਯੋਗ ਕੀਤਾ, ਤਾਂ ਜਾ ਕੇ 40 ਤੋਂ 50 ਟਰੈਕਟਰ ਡੇਲੀ ਚੱਲਦੇ ਸੀ। ਮਤਲਬ ਇੰਨਾ ਪਾਣੀ ਨਹੀਂ ਇਕੱਠਾ ਹੁੰਦਾ ਸੀ ਜਿੰਨਾ ਉੱਥੇ ਡੀਜ਼ਲ ਸੰਗਤਾਂ ਨੇ ਸਾਨੂੰ ਸਹਿਯੋਗ ਕੀਤਾ। ਇਹ ਤਾਂ ਜਿਹੜੇ ਨਗਰਾਂ ਦੇ ਸਾਨੂੰ ਜਿਹੜੇ ਹੁਣ ਸੁਨੇਹਾ ਆਇਆ, ਅਸੀਂ ਉਹਨਾਂ ਦਾ ਧੰਨਵਾਦ ਸਪੈਸ਼ਲੀ ਕਰ ਰਹੇ ਹਾਂ, ਦਿਲੋਂ ਧੰਨਵਾਦ। ਤੇ ਸਾਡੀ ਦੁਬਾਰਾ ਤੋਂ ਫੇਰ ਬੇਨਤੀ ਆ, ਜਿਹੜੇ ਨਗਰ ਨਿਵਾਸੀਆਂ ਵੱਲੋਂ ਸੇਵਾਵਾਂ ਕਰਨੀਆਂ ਨੇ, ਉਹ ਸਾਨੂੰ ਯੂਰੀਆ 'ਚ ਸਪੋਰਟ ਕਰੋ ਜੀ। ਯੂਰੀਆ ਆਪ ਜੀ ਖਰੀਦ ਕੇ ਦੇ ਸਕਦੇ ਹੋ, ਨਹੀਂ ਆਪਾਂ ਕੋਈ ਹੱਲ ਕਰ ਲਾਂਗੇ। ਆਪਾਂ ਉੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਚਾਰ ਪੰਜ ਪਿੰਡਾਂ ਦੇ ਵਿੱਚ ਜਿਹੜਾ ਯੂਰੀਆ ਦੀ ਵੰਡ ਕਰਨੀ ਆ, ਆਪ ਜੀ ਜ਼ਰੂਰ ਸਾਨੂੰ ਸਹਿਯੋਗ ਕਰਿਓ। ਅਸੀਂ ਇਸ ਵਕਤ ਲਚਕਾਣੀ ਆਪਣਾ ਫਰਜ਼ ਸੇਵਾ ਸੁਸਾਇਟੀ ਤੋਂ ਲਾਈਵ ਆ। ਔਰ ਇੱਧਰ ਆਪਣਾ ਪਰਿਵਾਰ, ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ, ਪਿਛਲੇ 3 ਮਹੀਨਿਆਂ ਦੇ ਵਿੱਚ ਇਹ ਹਾਲ ਬਣ ਕੇ ਤਿਆਰ ਹੋ ਗਿਆ ਜੀ। ਇਹਦੇ ਅੰਦਰ ਵੀ ਬਹੁਤ ਵੱਡੇ ਪੱਧਰ ਤੇ ਵੀਰ ਰਹਿੰਦੇ ਨੇ ਜੀ। ਵੈਸੇ ਇਹ ਪ੍ਰਸ਼ਾਦਾ ਛਕਣ ਲਈ ਬਣਾਇਆ ਸੀ ਸੰਗਤ ਜੀ, ਪਰ ਇਹਦੇ ਵਿੱਚ ਵੀ 40-50 ਕੁ ਮੈਂਬਰ ਪੈਂਦੇ ਨੇ ਜੀ ਤੇ 60 ਮੈਂਬਰ ਇੱਧਰ ਪੈਂਦੇ ਨੇ ਜੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਜਿਵੇਂ ਸੋਨੀ ਬੈਠਾ ਜੀ, ਤੇ ਐਦਾਂ ਇੱਥੇ ਪ੍ਰਸ਼ਾਦਾ ਛਕਦੇ ਨੇ ਜੀ। ਪਰ ਹੁਣ ਇੱਥੇ ਆਪਾਂ ਪਾਉਂਦੇ ਹਾਂ ਕਿਉਂਕਿ ਜਗ੍ਹਾ ਦੀ ਬੜੀ ਕਮੀ ਆ ਜੀ। ਉਸ ਤੋਂ ਬਾਅਦ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਆਪਣਾ ਹੁਣ ਅੱਗੇ ਅੱਗੇ ਘਰ ਹੁਣ ਬਣਾਉਣਾ, ਅੱਗੇ ਆਪਣਾ ਸਮਾਗਮ ਆ ਰਿਹਾ ਜੀ ਇੱਕ 15 ਜਨਵਰੀ ਦਾ। ਉਹ ਸਮਾਗਮ ਕਰਾਉਣ ਤੋਂ ਬਾਅਦ ਇਹ ਉਰੇ ਫਿਰ ਕਾਫੀ ਤਬਦੀਲ ਹੋਣਾ ਕੰਮ। ਇਹ ਸ਼ੈੱਡ ਚੱਕ ਕੇ ਉਰੇ ਭਰਤ ਪੈਣਾ ਜੀ, ਆ ਤਾਂ ਹੀ ਥੋੜ੍ਹਾ ਜਿਹਾ ਖਿਲਾਰਾ ਪਿਆ ਵਾ ਸੰਗਤ ਜੀ। ਔਰ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤਾਂ ਨੂੰ, ਇਹ ਆਪਣਾ ਪਰਿਵਾਰ ਆ ਜੀ, ਜੇਕਰ ਆਪਾਂ ਤਸਵੀਰ ਦਿਖਾ ਦਈਏ, ਇਹ ਆਪਣਾ ਪਰਿਵਾਰ ਆ ਜੀ। ਗੁਰੂ ਨਾਨਕ ਦਾ ਦਰ ਆਪਣਾ ਫਰਜ਼ ਸੇਵਾ ਸੁਸਾਇਟੀ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਮੁੰਡੇ ਗਰੁੱਪ ਸਹੌਲੀ ਦਾ। ਇਹ ਟੈਂਕ ਉਹਨਾਂ ਵੱਲੋਂ ਸਾਨੂੰ ਦਾਨ ਕੀਤਾ ਗਿਆ ਅਤੇ ਇੱਕ ਟੈਂਕ ਉਹਨਾਂ ਨੇ ਸਾਨੂੰ, ਮਤਲਬ ਅਸੀਂ ਉਹਨਾਂ ਨੂੰ ਪੈਸੇ ਦਿੱਤੇ, ਇੱਕ ਟੈਂਕ ਉਹਨਾਂ ਨੇ ਸਾਨੂੰ ਦਾਨ ਕੀਤਾ, ਇੱਕ ਟੈਂਕ ਸਾਨੂੰ ਪੁਰਾਣਾ ਤਿਆਰ ਕਰਕੇ ਦਿੱਤਾ। ਅਸੀਂ ਮੁੰਡੇ ਗਰੁੱਪ ਦਾ ਵੀ ਧੰਨਵਾਦ ਕਰਦੇ ਹਾਂ ਜੀ। ਸਹੌਲੀ ਪਟਿਆਲੇ, ਮਾਫ ਕਰਨਾ, ਨਾਭਾ ਤੋਂ ਭਾਦਸੋਂ ਰੋਡ ਦੇ ਉੱਪਰ ਵੀਰ ਉਹਨਾਂ ਦਾ ਕੰਮ ਆ। ਔਰ ਇੱਧਰ ਆਪਣਾ ਜਿਹੜੇ ਵੀਰ ਨੇ, ਕੁਝ ਕੁ ਵੀਰ ਇੱਧਰ ਪਏ ਨੇ ਜੀ, ਜਿਹੜੇ ਟੋਇਲਟਾਂ ਵਿੱਚ ਕਰਦੇ ਨੇ ਜੀ, 10-15 ਕੁ ਮੈਂਬਰ। ਔਰ ਮੈਨੂੰ ਲੱਗਦਾ 70-80 ਮੈਂਬਰ ਇੱਧਰ ਹੋਣੇ ਗੁਰੂ ਸਾਹਿਬ ਦੀ ਕਿਰਪਾ ਨਾਲ ਜਿੰਨੇ ਕੁ ਵੀ ਨੇ। ਤੇ ਆਜੋ ਆਜੋ ਗੁਰਮੀਤ, ਉਰੇ ਆ ਪੁੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੀਤ ਕਿਵੇਂ ਆ ਪੁੱਤ? ਇਹ ਗੁਰਮੀਤ ਆ ਜੀ ਪਿੰਡ ਰੋਡਿਆਂ ਤੋਂ। ਗੁਰਮੀਤ ਕਿਵੇਂ ਆ? ਠੀਕ ਆ। ਇਹ ਰੋਡੇ ਪਿੰਡ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਪਿੰਡ ਹੈ ਜੀ। ਇਹ ਇਦਾਂ ਸੁੰਘੀ ਜਾਂਦਾ। ਇਦਾਂ ਸਾਰੇ ਹੀ ਜਿਹੜੇ ਵੀਰ ਬਜ਼ੁਰਗ ਚੱਕਰਵਰਤੀ ਸਾਰੇ ਬੈਠੇ ਨੇ। ਮੈਂ ਕਹੂੰਗਾ ਇੱਕ ਵਾਰੀ ਦਿਖਾ ਦਿਓ ਮਾੜਾ ਵੀਡੀਓ 'ਚ। ਕੀ ਹਾਲ ਹੈ ਬਾਪੂ ਜੀ? ਇਹ ਬਾਪੂ ਜੀ ਨੂੰ ਪਹਿਲਾਂ ਦਿਖਦਾ ਨਹੀਂ ਸੀਗਾ। ਕਿਵੇਂ ਹੋ? ਠੀਕ ਹੋ? ਠੀਕ ਹੋ? ਚਲੋ ਠੀਕ। ਇਹਨਾਂ ਦਾ ਅੱਖਾਂ ਦੀ ਰੋਸ਼ਨੀ ਬਣੀ ਆ ਨਾ ਜੀ, ਆਪਰੇਸ਼ਨ ਹੋਇਆ ਜੀ, ਤਾਂ ਕਰਕੇ ਕਰਦੇ ਨੇ ਥੋੜਾ ਜਿਹਾ ਇਹ ਧੰਨਵਾਦ ਕਰੀ ਜਾਂਦੇ ਨੇ ਹਰ ਵਕਤ, ਕਿਉਂਕਿ ਅੱਖਾਂ ਬਹੁਤ ਵੱਡਾ ਹਨਾ ਸੇਵਾ ਹੁੰਦੀ ਹੈ। ਇਦਾਂ ਹੀ ਜੀ ਮੈਂ ਕਹੂੰਗਾ ਇੱਕ ਮਾੜਾ ਜਿਹਾ ਮੋਟਾ ਮੋਟਾ ਜਿਹਾ ਕੈਮਰਾ ਮਾਰ ਦਿਓ। ਇਹ ਘਰ ਬਹੁਤ ਵੱਡੇ ਪੱਧਰ ਤੇ ਬਣ ਰਿਹਾ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ। ਇਦਾਂ ਹੀ ਇੱਧਰ ਚੱਕਰਵਰਤੀ ਤੇ ਮਾਰੋ ਕੈਮਰਾ। ਕਿਵੇਂ ਪੁੱਤ? ਤੇ ਇਦਾਂ ਹੀ ਸੰਗਤ ਜੀ, ਇਹ ਲਗਾਤਾਰ ਸੇਵਾਵਾਂ ਚੱਲ ਰਹੀਆਂ ਨੇ ਤੁਹਾਡੇ ਸਾਥ ਨਾਲ। ਅਸਲ ਉਰੇ ਜਗ੍ਹਾ ਦੀ ਬਹੁਤ ਵੱਡੇ ਪੱਧਰ ਤੇ ਕਮੀ ਆ, ਉੱਪਰ ਹਾਲ ਬਣ ਰਿਹਾ ਜੀ। ਆਪ ਜੀ ਬਿਲਡਿੰਗ ਮਟੀਰੀਅਲ ਲਈ ਵੀ ਸਹਿਯੋਗ ਕਰੋ। ਅਤੇ ਅਸੀਂ ਦੱਸਣਾ ਚਾਹੁੰਦੇ ਹਾਂ, ਅੱਗੇ ਆਪਣੇ ਕੋਲ ਹੋਰ ਜ਼ਮੀਨ ਹੈਗੀ ਆ ਜੀ, ਉਹਦਾ ਆਪਾਂ ਨੀਂਹ ਪੱਥਰ ਰੱਖਣਾ। 15 ਜਨਵਰੀ ਨੂੰ ਆਪਣਾ ਸਮਾਗਮ ਆ ਬਹੁਤ ਵੱਡਾ ਪਿੰਡ ਲਚਕਾਣੀ। ਆਪ ਜੀ ਨੋਟ ਕਰ ਲਿਓ, ਅਸੀਂ ਵੀਡੀਓ ਵੀ ਬਣਾ ਕੇ ਪਾਵਾਂਗੇ। ਆਪ ਜੀ ਨੂੰ ਸੱਦਾ ਵੀ ਆ ਸਾਡਾ, ਅਸੀਂ ਸਪੈਸ਼ਲ ਵੀ ਵੀਡੀਓ ਪਾਵਾਂਗੇ। ਆਪ ਜੀ ਜ਼ਰੂਰ 15 ਜਨਵਰੀ ਨੂੰ ਆ ਕੇ ਸਾਨੂੰ ਜਿਹੜਾ ਥਾਪੜਾ ਦਿਓ, ਭਰਾ ਬਣ ਕੇ, ਮਾਂ-ਬਾਪ ਬਣ ਕੇ, ਭੈਣ ਭਰਾ ਬਣ ਕੇ, ਤਾਂ ਜੋ ਸਾਨੂੰ ਹੌਸਲਾ ਮਿਲ ਸਕੇ ਔਰ ਇਸ ਘਰ ਨੂੰ ਆਪਾਂ ਹੋਰ ਵੱਡੇ ਪੱਧਰ ਤੇ ਲਿਜਾ ਸਕੀਏ, ਹੋਰ ਲੋੜਵੰਦਾਂ ਦੀ ਮਦਦ ਕਰ ਸਕੀਏ। ਫਿਲਹਾਲ ਅਸੀਂ ਇਹਨਾਂ ਵੀਰਾਂ ਦੀ ਦੁਬਾਰਾ ਤੋਂ ਵੀਡੀਓ ਬਣਾ ਕੇ ਸ਼ੇਅਰ ਕਰਾਂਗੇ ਤੇ ਹੁਣ ਸਾਡੇ ਜਿਹੜੇ ਦੋ ਸੁਨੇਹੇ ਨੇ, ਇਹਨਾਂ ਨੂੰ ਜ਼ਰੂਰ ਸਵੀਕਾਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।